ਜਿੱਥੇ ਪਿਛਲੇ ਦਿਨੀ ਜੋਰਜੀਆ ਦੇ ਵਿਖੇ ਹੋਏ ਇੱਕ ਹਾਦਸੇ ਦੇ ਦੌਰਾਨ ਕੁਝ ਭਾਰਤੀਆਂ ਦੀ ਮੌਤ ਹੋਈ ਸੀ, ਉਸ ਦੇ ਵਿੱਚ ਮਾਨਸਾ ਦੇ ਪਿੰਡ ਝੰਡੇ ਕਲਾਂ ਦੀ ਲੜਕੀ ਮਨਿੰਦਰ ਕੌਰ ਦੀ ਵੀ ਮੌਤ ਹੋ ਗਈ ਸੀ, ਜਿਸ ਦੇ ਮ੍ਰਿਤਕ ਦੇਹ ਪਿੰਡ ਪਹੁੰਚਣ ਤੋਂ ਬਾਅਦ ਅੱਜ ਪਿੰਡ ਝੰਡੇ ਕਲਾਂ ਦੇ ਵਿਖੇ ਰਸਮਾਂ ਰਿਵਾਜਾਂ ਦੇ ਨਾਲ ਮਨਿੰਦਰ ਕੌਰ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਅਤੇ ਪਿੰਡ ਦੇ ਸਰਪੰਚ ਨੇ ਪਰਿਵਾਰ ਦੀ ਮਾਲੀ ਹਾਲਤ ਠੀਕ ਹੋ ਜਾਵੇ, ਇਸ ਲਈ ਸਰਕਾਰ ਤੋਂ ਮਾਲੀ ਮਦਦ ਦੀ ਮੰਗ ਕੀਤੀ ਹੈ। ਪਰਿਵਾਰ ਨੇ ਦੱਸਿਆ ਕਿ ਘਰ ਦੇ ਹਾਲਾਤ ਠੀਕ ਨਾ ਹੋਣ ਦੇ ਕਰਕੇ ਜਿਹੜਾ ਹੈ ਉਹ 6 ਸਾਲ ਪਹਿਲਾਂ ਜਾਰਜੀਆ ਦੇ ਵਿੱਚ ਗਈ ਸੀ, ਉੱਥੇ ਹੀ ਹਾਦਸੇ ਦੇ ਦੌਰਾਨ ਉਸ ਦੀ ਮੌਤ ਹੋ ਗਈ, ਜਿਸ ਦੇ ਨਾਲ ਸਾਡਾ ਪਰਿਵਾਰ ਢਹਿ ਢੇਰੀ ਹੋ ਗਿਆ ਹੈ।
ਇਹ ਲੜਕੀ ਸਾਡੇ ਪਿੰਡੋਂ ਜਗਤਾਰ ਸਿੰਘ ਜੀ ਨੇ, ਉਹਨਾਂ ਦੀ ਬੇਟੀ ਸੀਗੀ ਮਨਿੰਦਰ ਕੌਰ। ਤਾਂ ਇਹ ਜੋਰਜੀਆ ਰੁਜ਼ਗਾਰ ਵਾਸਤੇ ਗਏ ਸੀ ਅੱਜ ਤੋਂ 6-7 ਸਾਲ ਪਹਿਲਾਂ, ਤੇ ਪਿਛਲੇ ਦਿਨ ਹੀ 12-13 ਤਰੀਕ ਦੀ ਗੱਲ ਹੈ, ਉਦੋਂ ਉੱਥੇ ਬਰਫੀਲਾ ਤੂਫਾਨ ਆਉਣ ਕਰਕੇ ਲਾਈਟ ਚਲੀ ਗਈ। ਤਾਂ ਇਹ 12-13 ਸੀਗੀ, ਉੱਥੇ ਰੈਸਟੋਰੈਂਟ 'ਚ ਕੰਮ ਕਰਦੇ ਸਾਰੇ ਇਹ, ਤੇ ਰੈਸਟੋਰੈਂਟ ਦੇ ਵਿੱਚ ਹੀ ਇਹਨਾਂ ਦੀ ਰਿਹਾਇਸ਼ ਸੀਗੀ। ਤਾਂ ਇਹਨਾਂ ਉਹ ਜਾਣ ਕਰਕੇ ਹੀਟਰ ਚਲਾ ਲਿਆ ਜਨਰੇਟਰ ਦੇ ਨਾਲ ਤੇ ਸੌਂ ਗਏ, ਤੇ ਉਹਦੇ ਨਾਲ ਸਫੋਕੇਸ਼ਨ ਹੋ ਗਈ, ਅੰਦਰ ਗੈਸ ਪੈਦਾ ਹੋ ਗਈ, ਕਾਰਬਨ ਮੋਨੋਆਕਸਾਈਡ। ਤੇ ਉਹ ਸਾਰੇ ਜਿਹੜੇ ਉਹ ਰੈਸਟੋਰੈਂਟ 'ਚ ਕੰਮ ਕਰਦੇ ਸੀਗੇ, ਉਹ ਸਾਰੇ ਉਹਨਾਂ ਸਾਰਿਆਂ ਦੀ ਮੌਤ ਹੋ ਗਈ।
ਬੜਾ ਦੁਖਦਾਈ ਮਾਹੌਲ ਹੈ ਜੀ। ਗਰੀਬ ਪਰਿਵਾਰ ਸੀਗਾ, ਮਿਹਨਤੀ ਪਰਿਵਾਰ ਸੀਗਾ, ਬੜੇ ਸ਼ਰੀਫ ਬੰਦੇ ਨੇ, ਇਮਾਨਦਾਰ ਬੰਦੇ ਨੇ। ਬਸ ਬੇਨਤੀ ਹੈ ਕਿ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਕੱਲ੍ਹ ਅਸੀਂ ਬੋਡੀ ਲੈਣ ਗਏ ਸੀ, ਅੰਮ੍ਰਿਤਸਰ ਤੋਂ ਬੋਡੀ ਲੈ ਕੇ ਆਏ ਹਾਂ, ਰਾਤ 11 ਵਜੇ ਪਹੁੰਚੇ ਇੱਥੇ। ਤੇ ਬੜੇ ਦੁਖਦਾਈ ਗੱਲ ਹੈ।
ਇਹਨਾਂ ਦੀ 27 28 ਸਾਲ ਹੀ ਸੀਗੀ ਜੀ। ਹਾਲਾਤ ਬਸ ਘਰੇ ਠੀਕ ਠਾਕ ਹੀ ਹੈ ਜੀ, ਇੰਨੇ ਅਸੀਂ ਹੈ ਨਹੀਂ ਗੁੰਜਾਇਸ਼ ਸਾਡੀ। ਹਾਂਜੀ, ਇਹ ਗਏ ਨੂੰ 6 ਸਾਲ ਹੋ ਗਏ ਸੀਗੇ ਜੀ ਜੋਰਜੀਆ ਦੇ ਵਿੱਚ।
ਕਿੰਨਾ ਚਿਰ ਹੋ ਗਿਆ ਸੀ? ਕੀ ਸੁਪਨੇ ਸੀਗੇ ਮਨਿੰਦਰ ਦੇ? ਗੱਲ ਹੁੰਦੀ ਹੋਊ ਜਾਂ ਕਹਿੰਦੇ ਹੋਊ ਵੀ
ਸੋ ਹਾਂਜੀ, ਉਹ ਇੱਦਾਂ ਹੀ ਕਹਿੰਦੇ ਹੁੰਦੇ ਸੀ ਵੀ ਤੂੰ, ਮੈਂ ਅੱਗੇ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਕਹਿੰਦੇ ਵੀ ਤੂੰ 12 ਕਰਕੇ ਨਾ ਤੇ ਘਰੇ ਬਹਿ, ਤੂੰ ਮੇਰੇ ਕੋਲ ਜਾਣਾ ਤੇ ਮੇਰੇ ਕੋਲ ਕੰਮ ਹੀ ਕਰਨਾ ਹੈ। ਇਸ ਕਰਕੇ ਮੈਂ ਅੱਗੇ ਪੜ੍ਹਿਆ ਨਹੀਂ ਜੀ, ਤੇ ਕਹਿੰਦੇ ਮੇਰੇ ਨਾਲ ਹੀ ਕੰਮ ਕਰਨਾ ਇੱਥੇ ਜੋਰਜੀਆ। ਹਾਂਜੀ,
ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ
ਮੰਗ ਇਹ ਹੈ ਜੀ, ਜਿੰਨੀ ਹੋ ਸਕੇ ਸਾਡੀ ਸਹਾਇਤਾ ਕਰੋ ਜੀ। ਮੈਂ।